ਦੋ ਹਜ਼ਾਰ ਨੌਂ ਦੇ ਵਿੱਚ ਸਿਰਫ ਕੁਝ ਹਜ਼ਾਰ ਸਿਰਫ ਕੁਝ ਹਜ਼ਾਰ ਲੋਕ ਇਸ ਨਸ਼ੇ ਦੇ ਦਲਦਲ 'ਚ ਸੀ ਤੇ ਦੋ ਹਜ਼ਾਰ ਪੰਦਰਾਂ ਤੱਕ ਸਾਢੇ ਨੌਂ ਲੱਖ ਉਹ ਅੰਕੜਾ ਹੋ ਗਿਆ, ਸਾਢੇ ਨੌਂ ਲੱਖ, ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ। ਹੁਣ ਤੁਸੀਂ ਸਮਝ ਲਓ ਕਿ ਕੌਣ ਸੀ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਪੰਦਰਾਂ ਤੱਕ। ਤੇ ਪੰਜਾਬ ਦੇ ਵਿੱਚ ਇਦਾਂ ਦੇ ਗਾਣੇ ਬਣੇ, ਜਿਹੜੇ ਸਾਡਾ ਸੰਗੀਤ ਹੁੰਦਾ ਨਾ, ਉਹ ਜੋ ਆਲੇ ਦੁਆਲੇ ਦਾ ਵਾਤਾਵਰਨ ਉਹ ਦਿਖਾਉਂਦਾ। ਪੰਜਾਬ ਦੇ ਇੱਕ ਨਾਮੀ ਗਾਇਕ ਨੇ ਗਾਣਾ ਗਾਇਆ, "ਸਰਕਾਰਾਂ ਹੀ ਵਿਕਾਉਂਦੀਆਂ ਤਾਂ ਚਿੱਟਾ ਸ਼ਰੇਆਮ ਵਿਕਦਾ।" ਇਹ ਹਾਲਾਤ ਬਣਾ ਦਿਲ ਰੋਂਦਾ ਸੀ ਕਿ ਇਸ ਕਰਕੇ ਸਾਡੇ ਸ਼ਹੀਦ ਸ਼ਹਾਦਤ ਦੇ ਗਏ ਕਿ ਇਹ ਲੋਕ ਚਿੱਟਾ ਵੇਚਣਗੇ। ਸਾਡਾ ਰੰਗ ਹੁੰਦਾ ਸੀ ਬਸੰਤੀ, ਸਾਡਾ ਰੰਗ ਹੁੰਦਾ ਸੀ ਕੇਸਰੀ, ਪੰਜਾਬ ਦਾ ਰੰਗ ਬਣਾ ਕੇ ਰੱਖ ਦਿੱਤਾ ਚਿੱਟਾ। ਸਾਡਾ ਚਿੱਟੇ ਨਾਲ ਕੀ ਲੈਣਾ ਦੇਣਾ? ਪਰ ਇਹ ਮਾਨ ਸਾਹਿਬ ਦੀ ਸਰਕਾਰ ਨੂੰ, ਸਾਨੂੰ ਸਭ ਨੂੰ ਅਰਵਿੰਦ ਕੇਜਰੀਵਾਲ ਜੀ ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਮਹਾਨ ਕੰਮ ਸਾਨੂੰ ਮਿਲਿਆ। ਤੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਹੁਣ ਇਦਾਂ ਦੀ ਸਰਕਾਰ ਹੈ ਜਿਹੜਾ ਕਿ ਜਿਹੜੀ ਕਹਿੰਦੀ ਕੋਈ ਮਰਜ਼ੀ ਹੋਵੇ, ਆਪਣਾ ਹੋਇਆ ਪਰਾਇਆ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਫਲਾਨੇ ਦਾ ਸਾਲਾ ਹੋਵੇ, ਫਲਾਨੇ ਦਾ ਜੀਜਾ ਹੋਵੇ, ਕਿਸੇ ਦਾ ਪੁੱਤ ਹੋਵੇ, ਜਿਹੜਾ ਪੰਜਾਬ 'ਚ ਨਸ਼ਾ ਵੇਚੂਗਾ ਉਹ ਜੇਲ੍ਹ ਦੇ ਵਿੱਚ ਜਾਊਗਾ ਤੇ ਉਹਦੀ ਪ੍ਰਾਪਰਟੀ ਜ਼ਬਤ ਹੋਊਗੀ। ਨਸ਼ੇ ਉੱਤੇ ਕਿਸੇ ਨਾਲ ਕੋਈ ਲਿਹਾਜ਼ ਨਹੀਂ।